ਜਾਂ ਪੰਜਾਬੀਅਤ ਦੇ ਨਾਲ ਪਿਆਰ ਹੋਣਾ ਚਾਹੀਦਾ, ਉਹ ਘਟਦਾ ਜਾ ਰਿਹਾ।
ਤੇ ਉਹਦੇ ਕਾਰਨ ਜਿਹੜੇ ਬੱਚੇ ਹੈ ਪੰਜਾਬੀ ਤੋਂ ਥੋੜ੍ਹੇ ਅਸੀਂ ਸਮਝਦੇ ਹਾਂ ਕਿ ਦੂਰ ਹੁੰਦੇ ਜਾਂਦੇ ਆ, ਕਿ ਬਹੁਤ ਸਾਰੇ ਸਕੂਲਾਂ ਵਿੱਚ ਤਾਂ ਇਹ ਕਹਿ ਦਿੱਤਾ ਜਾਂਦਾ ਵੀ ਪੰਜਾਬੀ ਨਾ ਬੋਲੋ ਜੀ।
ਮੈਂ ਤਾਂ
ਇਹ ਇਹ ਚਿੰਤਾ ਦਾ ਵਿਸ਼ਾ। ਪਰੰਤੂ ਅਸੀਂ ਇਹ ਨਾ ਕਹੀਏ ਵੀ ਅਸੀਂ ਮਾਂ ਬੋਲੀ ਜਾਂ ਜਿਹੜੀ ਪੰਜਾਬੀ ਹੈ ਉਹਦੇ 'ਤੇ ਜੁਰਮਾਨਾ ਕਰੀਏ ਜਾਂ ਉਹਨੂੰ ਅਸੀਂ ਪਿੱਛੇ ਰੱਖੀਏ, ਦੋ ਨੰਬਰ 'ਤੇ ਜਾਂ ਤਿੰਨ ਨੰਬਰ 'ਤੇ ਰੱਖੀਏ। ਇਹ ਜਿਹੜਾ ਚਿੰਤਾ ਦਾ ਵਿਸ਼ਾ, ਇਹਦੇ 'ਤੇ ਸਾਨੂੰ ਤੇ ਮੈਨੂੰ ਖੁਦ, ਤੁਹਾਨੂੰ, ਸਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਹਾਂ RAJESHKAUSHIK ਤੇ ਤੁਸੀਂ ਦੇਖ ਰਹੇ ਹੋ Kaushik Ki Koshish। ਅੱਜ ਕੋਸ਼ਿਸ਼ ਕਰਾਂਗੇ ਪੰਜਾਬੀ ਜਿਹੜੀ ਕਿ ਪੰਜਾਬ ਦੀ ਜਾਨ ਹੈ, ਉਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਵਿਚਕਾਰ ਮੌਜੂਦ ਨੇ ਪੰਜਾਬੀ ਦੀ ਸੇਵਾ ਕਰਨ ਵਾਲੇ ਸੇਵਾਦਾਰ ਪ੍ਰੋਫੈਸਰ ਡਾਕਟਰ ਹਰਨੇਕ ਸਿੰਘ ਕਲੇਰ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਫਤਿਹ, ਮਿਹਰਬਾਨੀ। ਤੇ ਸਰ, ਮੈਂ ਪੰਜਾਬੀ ਦੇ ਵਿਸ਼ੇ ਤੇ ਖਾਸ ਕਰ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਭਵਿੱਖ ਇਸ ਟਾਈਮ ਜਿਹਨੂੰ ਅਸੀਂ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚ ਸਾਡੇ ਅੱਗੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦਾ ਪੰਜਾਬੀਅਤ ਮਤਲਬ ਜਿਹੜੀ ਉਹਨਾਂ ਦੇ ਦਿਮਾਗ ਦੇ ਵਿੱਚ ਜਾਂ ਪੰਜਾਬੀਅਤ ਦੇ ਨਾਲ ਪਿਆਰ ਹੋਣਾ ਚਾਹੀਦਾ, ਉਹ ਘਟਦਾ ਜਾ ਰਿਹਾ।
ਬਿਲਕੁਲ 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 ਘੱਟ।
ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਕੌਸ਼ਿਕ ਜੀ, ਅਸੀਂ ਅੱਜ ਜਿਹੜੇ ਯੁੱਗ ਵਿੱਚ ਜਿਉ ਰਹੇ ਹਾਂ ਇਹ ਇੱਕ ਵਿਕਾਸਸ਼ੀਲ ਹੈ ਤੇ ਸਮਾਜ ਹੈ ਜਿਹੜਾ ਅੱਗੇ ਵੱਧਦਾ ਜਾ ਰਿਹਾ।
ਜੀ,
ਸਾਡਾ ਦੂਸਰੀਆਂ ਭਾਸ਼ਾਵਾਂ ਦੇ ਨਾਲ ਵੀ ਥੋੜ੍ਹਾ ਜਿਹਾ ਜਿਹੜਾ ਥੋੜ੍ਹਾ ਨਹੀਂ ਵੱਡਾ ਕੰਪੀਟੀਸ਼ਨ ਹੈ ਕਿ ਬੱਚੇ ਆ ਜਿਹੜੇ ਪਹਿਲਾਂ ਤਾਂ ਇੱਕ ਰਾਜ ਪੱਧਰ 'ਤੇ ਜੁੜੇ ਹੋਏ ਸੀਗੇ, ਉਹ ਭਾਸ਼ਾ ਨਾਲ ਜੁੜੇ ਹੁੰਦੇ ਸੀ ਆਪਦੀ ਨਾਲ ਹੀ, ਅਤੇ ਜਦੋਂ ਹੁਣ ਨੈਸ਼ਨਲ ਪੱਧਰ 'ਤੇ, ਅਤੇ ਉਹ ਤੋਂ ਬਾਅਦ ਨੈਸ਼ਨਲ ਪੱਧਰ 'ਤੇ ਸਾਡੀ ਹਿੰਦੀ ਭਾਸ਼ਾ ਆ ਗਈ ਹੈ, ਜਿੱਤੇ ਨਾਲ ਜਦੋਂ ਇੰਟਰਨੈਸ਼ਨਲ ਪੱਧਰ 'ਤੇ ਸਾਡੇ ਬੱਚੇ ਜਾ ਰਹੇ ਨੇ, ਕਿਉਂਕਿ ਵਿਕਾਸਵਾਦੀ ਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਹੈ ਉਹ ਹਮੇਸ਼ਾ ਹੀ ਅੱਗੇ ਵੱਧਦੇ ਤੁਰੇ ਜਾਂਦੇ ਨੇ, ਤਦੇ ਦੇਸ਼ ਵੀ, ਰਾਜ ਵੀ ਅਤੇ ਅਸੀਂ ਸਾਡੇ ਪਰਿਵਾਰ ਨੇ ਜਿਹੜੇ ਅਤੇ ਅਸੀਂ ਤਦੇ ਵਿਕਾਸ ਕਰਦੇ ਹਾਂ। ਅਤੇ ਉਹਦੇ ਕਾਰਨ ਜਿਹੜੇ ਬੱਚੇ ਹੈ ਪੰਜਾਬੀ ਤੋਂ ਥੋੜ੍ਹੇ ਅਸੀਂ ਸਮਝਦੇ ਹਾਂ ਕਿ ਦੂਰ ਹੁੰਦੇ ਜਾਂਦੇ ਆ, ਕਿਉਂਕਿ ਲਿੰਕ ਭਾਸ਼ਾ ਜਿਹੜੀ ਅੰਗਰੇਜ਼ੀ ਆ ਉਹ ਉਹਦੇ ਵੱਲ ਵੀ ਵੱਧ ਰਹੇ ਨੇ। ਹਾਲਾਂਕਿ ਜਿਹੜਾ ਪੰਜਾਬੀ ਨਾਲ ਮੋਹ ਉਹਨਾਂ ਦਾ ਘਟਿਆ ਨਹੀਂ, ਪਰੰਤੂ ਜਦੋਂ ਰੁਜ਼ਗਾਰ ਦੀ ਗੱਲ ਆ ਜਾਂਦੀ ਹੈ ਕੌਸ਼ਿਕ ਜੀ, ਵੱਡੀ ਗੱਲ ਰੁਜ਼ਗਾਰ 'ਤੇ, ਕਿਉਂਕਿ ਦੇਖੋ ਖੇਤੀਬਾੜੀ ਵਾਲਾ ਖੇਤੀ ਕਰ ਲੈਂਦਾ, ਜਿਹੜਾ ਬੱਚਾ ਚੰਗੀ ਐਜੂਕੇਸ਼ਨ ਲੈ ਲੈਂਦਾ ਅਤੇ ਵਧੀਆ ਐਜੂਕੇਸ਼ਨ ਲੈ ਕੇ ਉਹ ਰੁਜ਼ਗਾਰ ਵੱਲ ਤੁਰਦਾ, ਤਾਂ ਨੇਚਰਲੀ ਉਹਦੇ ਲਈ ਜਿਹੜੀ ਨੈਸ਼ਨਲ ਪੱਧਰ 'ਤੇ ਜੇਕਰ ਉਹਨੇ ਜਾਣਾ, ਸਾਡੇ ਭਾਰਤ ਭਰ ਵਿੱਚ ਜਾਣਾ, ਤਾਂ ਉਹਨੂੰ ਹਿੰਦੀ ਵੀ ਜ਼ਿਆਦਾ ਲੋੜ ਪੈ ਜਾਂਦੀ ਲਿੰਕ ਭਾਸ਼ਾ।
ਜੇਕਰ ਉਹਨੇ ਇੰਟਰਨੈਸ਼ਨਲ ਪੱਧਰ 'ਤੇ ਜਾਣਾ ਤਾਂ ਫਿਰ ਉਹਨੂੰ ਅੰਗਰੇਜ਼ੀ ਦੀ ਲੋੜ ਪੈਂਦੀ ਆ, ਨੇਚਰਲੀ ਉਹ ਅੰਗਰੇਜ਼ੀ ਵੱਲ ਚਲਾ ਜਾਂਦਾ। ਪਰੰਤੂ ਮਾਂ ਪਿਓ ਤੋਂ ਉਹ ਜਦੋਂ ਪੰਜਾਬੀ ਬੋਲੀ ਸਿੱਖ ਕੇ ਆਉਂਦਾ ਤਾਂ ਪੰਜਾਬੀ ਉਹਦੇ ਅੰਦਰ ਤਾਂ ਹੁੰਦੀ ਹੈ, ਪਰੰਤੂ ਰੁਜ਼ਗਾਰ ਦੀ ਭਾਸ਼ਾ ਪੰਜਾਬੀ ਨਹੀਂ ਬਣੀ। ਇਹਦੇ 'ਤੇ ਮੈਂ ਵੀ ਚਿੰਤਾ ਪ੍ਰਗਟ ਕਰਦਾ ਅਤੇ ਇਹਦੇ 'ਤੇ ਤੁਸੀਂ ਵੀ ਚਿੰਤਾ ਪ੍ਰਗਟ ਕਰ ਅਤੇ ਇਹ ਸਾਨੂੰ ਪੰਜਾਬੀ ਨੂੰ ਰੁਜ਼ਗਾਰ ਦੀ ਭਾਸ਼ਾ ਬਣਾਉਣ ਲਈ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ ਅਤੇ ਇਹਦੇ ਲਈ ਵਿਸ਼ੇਸ਼ ਜਾਂ ਐਂ ਕਹਿ ਲਓ ਉਹ ਇੱਕ ਵਧੀਆ ਚੰਗੇ ਪੱਧਰ 'ਤੇ ਯਤਨ ਹੋਣੇ ਚਾਹੀਦੇ ਨੇ।
ਕਰ ਰਹੇ। ਇੱਕ ਡਾਕਟਰ ਸਾਹਿਬ, ਇੱਕ ਇਹਦੇ ਨਾਲ ਇੱਕ ਗੱਲ ਜੋੜਦਾ ਜੀ ਮੈਂ ਵੀ ਜਿਵੇਂ ਜ਼ਿਆਦਾਤਰ ਸਕੂਲਾਂ ਦੇ ਵਿੱਚ ਹਿੰਦੀ ਇੰਗਲਿਸ਼ ਦੇ ਵਿੱਚ ਗੱਲ ਕਰੀ ਜਾਂਦੀ ਹੈ।
ਬਿਲਕੁਲ।
ਅਤੇ ਦੇਖਣ ਨੂੰ ਇਹ ਵੀ ਮਿਲਿਆ ਹੈਗਾ, ਜਿਵੇਂ ਲੋਕਾਂ ਨੇ ਮੈਨੂੰ ਇਨਪੁਟ ਦਿੱਤੀ ਹੈਗੀ ਹੈ ਵੀ ਜਿਹੜੇ ਮਤਲਬ ਲੋਕਾਂ ਦੇ ਵਿਚਾਰ ਆਏ ਨੇ, ਉਹ ਸਿੱਧਾ ਇਹ ਦੱਸਦੇ ਪਏ ਨੇ ਵੀ ਸਾਡੇ ਬੱਚੇ ਵੀ ਘਰ ਦੇ ਵਿੱਚ ਹਿੰਦੀ ਦੀ ਵਰਤੋਂ ਕਰਦੇ ਆ, ਮਤਲਬ ਘਰ ਦੇ ਵਿੱਚ ਵੀ ਹਿੰਦੀ ਦੀ
ਹਾਂ, ਘਰ ਦੇ ਵਿੱਚ ਵੀ ਹਿੰਦੀ ਵਰਤੋਂ ਕਰਦੇ ਆ। ਦੇਖੋ ਕੌਸ਼ਿਕ ਜੀ, ਇਹ ਤੁਹਾਡੀ ਜਿਹੜੀ ਕੋਸ਼ਿਸ਼ ਹੈ ਨਾ ਪੰਜਾਬੀ ਪ੍ਰਤੀ, ਤੁਹਾਡਾ ਮੋਹ ਆ, ਮੇਰਾ ਵੀ ਮੋਹ ਆ, ਕਿਉਂਕਿ ਮੈਂ ਪੰਜਾਬੀ ਸਬਜੈਕਟ ਦਾ ਹੀ ਮਾਹਰ ਰਿਹਾ ਅਤੇ ਪੰਜਾਬੀ ਮੈਂ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ ਜਿਹੜੀ ਜੋਬ ਕੀਤੀ ਆ, ਉਹ ਬੱਚਿਆਂ ਦੇ ਮੈਗਜ਼ੀਨ 'ਤੇ ਮੈਗਜ਼ੀਨ ਲਈ ਐਡੀਟਰ ਦੇ ਤੌਰ 'ਤੇ ਕੀਤੀ। ਉਹ ਤੋਂ ਬਾਅਦ ਫਿਰ ਮੈਂ ਕਾਲਜ ਵਿੱਚ ਜਿਹੜੀ ਜੋਬ ਕੀਤੀ, ਮੈਂ ਬੱਚਿਆਂ ਦੀਆਂ ਐਮ ਏ ਦੀਆਂ ਕਲਾਸਾਂ ਨੂੰ ਪੜ੍ਹਾਇਆ ਪੰਜਾਬੀ ਦੀਆਂ ਨੂੰ, ਅਤੇ ਮੇਰਾ ਵੀ ਮੋਹ ਬ ਓਨਾ ਹੀ ਆ, ਮੇਰਾ ਓਨਾ ਹੀ ਮੋਹ ਜੁੜਿਆ। ਪਰੰਤੂ ਜਿਹੜੀ ਅੱਜ ਜਿਹੜੀ ਸਾਡੀ ਸਥਿਤੀ ਹੈ, ਸਾਡੇ ਆਪ ਦੇ ਬੱਚੇ ਜਾਂ ਕਹਿ ਲਓ ਵੀ ਸਾਡੀ ਮੈਂ ਸਾਡੇ ਬੱਚਿਆਂ ਦੀ ਪੀੜ੍ਹੀ ਜਾਂ ਸਾਡੇ ਬੱਚਿਆਂ ਦੀ ਅੱਗੇ ਸਾਰੇ ਪੋਤਰਿਆਂ ਦੀ ਪੀੜ੍ਹੀ, ਮੇ ਮੈਂ ਤਾਂ ਇਹ ਕਹਿ ਸਕੂੰਗਾ ਅਤੇ ਮੇਰੇ ਪੋਤਰਿਆਂ ਦੀ ਤੱਕ ਦੀ ਪੀੜ੍ਹੀ, ਇਹ ਜਿਹੜੀ ਹੈਗੀ ਹੈ ਪੰਜਾਬੀ ਭਾਸ਼ਾ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਜਿੰਨੇ ਜਿਹੜੇ ਸਾਡੇ ਇਹ ਕਹੀਏ ਵੀ ਪ੍ਰਾਈਵੇਟ ਸਕੂਲ ਨੇ, ਆਪਾਂ ਇਹੀ ਕਹਿ ਸਕਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਵਿੱਚ ਦੋ ਭਾਸ਼ਾਵਾਂ ਨੂੰ ਹੀ ਮਾਨਤਾ ਜ਼ਿਆਦਾ ਦਿੱਤੀ ਜਾਂਦੀ ਆ, ਹਿੰਦੀ ਨੂੰ ਜਾਂ ਫਿਰ ਅੰਗਰੇਜ਼ੀ ਨੂੰ।
ਬਿਲਕੁਲ ਬਿਲਕੁਲ।
ਹਾਲਾਂਕਿ ਕਿਉਂਕਿ ਬੱਚੇ ਹਿੰਦੀ ਨਾਲ ਵਾਬਸਤਾ ਨੇ, ਇਸ ਲਈ ਘਰਾਂ 'ਚ ਆ ਕੇ ਹਿੰਦੀ ਬੋਲਦੇ ਆ, ਉਹਨਾਂ ਨੂੰ ਸੌਖੀ ਲੱਗਦੀ ਹੈ।
ਸੌਖੀ ਲੱਗ।
ਅੰਗਰੇਜ਼ੀ ਉਹ ਲਿੰਕ ਭਾਸ਼ਾ, ਬਾਹਰਲੀ ਭਾਸ਼ਾ ਹੋਣ ਕਰਕੇ ਉਹ ਹੌਲੀ ਹੌਲੀ ਸਿੱਖਦੇ ਆ ਅਤੇ ਅੰਗਰੇਜ਼ੀ ਨਾਲ ਉਹ ਇੰਨੇ ਇਹ ਕਹਿ ਲਓ ਜੁੜੇ ਨਹੀਂ ਹੁੰਦੇ ਅਤੇ ਖੁੱਲ੍ਹਦੇ ਨਹੀਂ। ਅਤੇ ਜਿਹੜੀ ਹੈਗੀ ਆ ਸਾਡੀ ਪੰਜਾਬੀ, ਅਤੇ ਤੁਸੀਂ ਮੇਰਾ ਧਿਆਨ ਦਿਵਾਇਆ ਅਤੇ ਤੁਹਾਡਾ ਇਸ ਗੱਲ 'ਚ ਵੀ ਧਿਆਨ ਹੋਏਗਾ ਕਿ ਬਹੁਤ ਸਾਰੇ ਸਕੂਲਾਂ ਵਿੱਚ ਤਾਂ ਇਹ ਕਹਿ ਦਿੱਤਾ ਜਾਂਦਾ ਵੀ ਪੰਜਾਬੀ ਨਾ ਬੋਲੋ ਜੀ। ਇਹ ਚੇਤਰ
ਮੈਂ ਸਰ ਫਾਈਨ ਵੀ ਸੁਣਿਆ ਹੈਗਾ ਕੁਛ ਵੀ ਜੇ ਇਨ ਕੇਸ ਕੁਛ ਤੁਹਾਡੇ ਤੋਂ ਕੁਛ ਸ਼ਬਦ ਬੋਲ ਵੀ ਹੋ ਜਾਣ ਸਕੂਲ ਦੇ ਵਿੱਚ
ਹਾਂਜੀ ਹਾਂਜੀ ਤਾਂ ਫਾਈਨ ਵੀ ਕੀਤਾ ਜਾਂਦਾ। ਕੁਝ ਬੱਚਿਆਂ ਨੂੰ ਇੱਥੋਂ ਤੱਕ ਕਿ ਬਾਹਰ ਕੀਤਾ ਜਾਂਦਾ ਜਾਂ ਜੁਰਮਾਨਾ ਲਾਇਆ ਜਾਂਦਾ। ਇਹ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਕਿ ਤੁਹਾਡੀ ਪੀੜ੍ਹੀ, ਜਿਹੜੀ ਮਤਲਬ ਮੇਰੇ ਬੱਚਿਆਂ ਦੀ ਪੀੜ੍ਹੀ ਹੈ ਜਾਂ ਮੇਰੀ ਪੀੜ੍ਹੀ, ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਕਿ ਅਸੀਂ ਪੰਜਾਬੀ ਨਾਲ ਇਸ ਸਮਾਜ ਨੂੰ, ਤੇ ਜਿਹੜਾ ਸਾਡਾ ਰੁਜ਼ਗਾਰ ਭਾਸ਼ਾ ਨਹੀਂ ਬਣੀ, ਤੇ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਅਸੀਂ ਕਿਵੇਂ ਕਨਵਿੰਸ ਕਰਾਈਏ ਕਿ ਮਾਂ ਬੋਲੀ ਜਿਹੜੇ ਬੱਚੇ ਨੂੰ ਆਉਂਦੀ ਹੈ ਤੇ ਉਹ ਹਰ ਭਾਸ਼ਾ, ਚਾਹੇ ਉਹ ਜਰਮਨ ਹੈ, ਕਿਉਂਕਿ ਅੱਜ ਕੱਲ੍ਹ ਸਕੂਲਾਂ ਵਿੱਚ ਜਰਮਨ ਪੜ੍ਹਾਈ ਜਾ ਰਹੀ ਹੈ ਅਤੇ ਫਰੈਂਚ ਪੜ੍ਹਾਈ ਜਾ ਰਹੀ ਹੈ, ਅੰਗਰੇਜ਼ੀ ਤਾਂ ਪੜ੍ਹਾਈ ਹੀ ਜਾ ਰਹੀ ਹੈ, ਕਿਉਂਕਿ ਮਤਲਬ ਉਹ ਤਾਂ ਸ਼ੁਰੂ ਤੋਂ ਹੀ ਸ਼ੁਰੂ ਹੋ ਹੀ ਗਈ ਸੀ।
ਸਕੂਲ ਦੇ ਵਿੱਚ
ਸਾਡੇ ਵੇਲੇ ਛੇਵੀਂ 'ਚ ਲੱਗਦੀ ਹੁੰਦੀ ਸੀ, ਹੁਣ ਨਰਸਰੀ 'ਚ ਲੱਗ ਜਾਂਦੀ ਹੈ। ਅਤੇ ਇਸੇ ਕਰਕੇ ਜਿਹੜਾ ਪੰਜਾਬੀ ਲਈ ਸਾਨੂੰ, ਜਿਵੇਂ ਤੁਸੀਂ ਤੁਹਾਡੀ ਕੋਸ਼ਿਸ਼, ਪ੍ਰੋਗਰਾਮ ਦੀ ਕੋਸ਼ਿਸ਼ ਵੀ ਤੁਹਾਡੀ ਇਹੀ ਹੈ, ਅਤੇ ਇਸ ਲਈ ਪੰਜਾਬੀ ਨੂੰ ਸਾਨੂੰ ਜਿਹੜੀ ਸਾਡੀ ਪੀੜ੍ਹੀ ਹੈ ਅਤੇ ਤੁਹਾਡੀ ਪੀੜ੍ਹੀ ਹੈ, ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਬੱਚਿਆਂ ਦੇ ਨਾਲ ਪੰਜਾਬੀ ਬੋਲਣੀ ਚਾਹੀਦੀ ਹੈ, ਤਾਂ ਜੋ ਘੱਟੋ ਘੱਟ ਉਹ ਘਰਾਂ 'ਚ ਆ ਕੇ, ਠੀਕ ਹੈ ਵੀ ਉਹ ਭਾਸ਼ਾ ਸਿੱਖਦੇ ਆ, ਭਾਸ਼ਾਵਾਂ ਸਿੱਖਣੀਆਂ ਬਹੁਤ ਚੰਗੀ ਗੱਲ ਆ। ਈਵਨ ਮੈਂ ਹੁਣੇ ਗੱਲ ਕਰਕੇ ਹਟਿਆ, ਭਾਸ਼ਾ ਵਿਭਾਗ ਪੰਜਾਬ ਦੀ ਸਾਡਾ ਵਿਭਾਗ ਹੈ, ਇਹ ਇੱਕ ਘੰਟੇ ਦੀ ਹਰ ਸਾਲ ਉਰਦੂ ਕਲਾਸ ਵੀ ਚਲਾਉਂਦਾ। ਜਿਸ ਕਿਸੇ ਨੇ ਵੀ ਉਰਦੂ ਉਰਦੂ ਸਿੱਖਣਾ ਹੋਵੇ ਤਾਂ ਉਹ ਇੱਥੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਭਾਸ਼ਾ ਦਫ਼ਤਰ ਨੇ ਉਹਨਾਂ ਵਿੱਚ, ਹਾਂ ਪੰਜਾਬ ਦੇ ਪੰਜਾਬ ਦੇ ਭਾਸ਼ਾ ਦਫ਼ਤਰ ਨੇ ਜਿਹੜੇ, ਉਹ ਹਰੇਕ ਭਾਸ਼ਾ ਦਫ਼ਤਰ ਵਿੱਚ ਇੱਕ ਘੰਟੇ ਲਈ ਉਰਦੂ ਦੀ ਕਲਾਸ ਤਿੰਨ ਕੁ ਵਜੇ ਜਾਂ ਚਾਰ ਵਜੇ ਸੁਵਿਧਾ ਅਨੁਸਾਰ ਚਲਾਈ ਜਾਂਦੀ ਹੈ। ਉੱਥੇ ਬਕਾਇਦਾ ਇੱਕ ਉਰਦੂ ਦਾ ਮਾਸਟਰ ਜਾਂ ਇਹ ਕਹਿ ਲਓ ਮਾਹਰ ਰੱਖ ਕੇ ਜਿਹੜੇ ਬੱਚੇ ਸਿੱਖਣਾ ਚਾਹੁੰਦੇ ਆ ਜਾਂ ਵੱਡੇ ਉਮਰ ਦੇ ਸਿੱਖਣਾ ਚਾਹੁੰਦੇ ਆ, ਕੋਈ ਉਮਰ ਨਹੀਂ ਉਹਦੇ ਵਿੱਚ, ਜਿਹੜਾ ਵੀ ਸਿੱਖਣਾ ਚਾਹੁੰਦਾ ਉਹਨੂੰ ਸਿਖਾਇਆ। ਇਹ ਭਾਸ਼ਾ ਦਾ ਸਾਡਾ ਸੰਸਾਰ ਹੈ ਅਤੇ ਵਧਣਾ ਫੁੱਲਣਾ ਤਾਂ ਚਾਹੀਦਾ, ਪਰੰਤੂ ਅਸੀਂ ਇਹ ਨਾ ਕਹੀਏ ਵੀ ਅਸੀਂ ਮਾਂ ਬੋਲੀ ਜਾਂ ਜਿਹੜੀ ਪੰਜਾਬੀ ਹੈ ਉਹਦੇ 'ਤੇ ਜੁਰਮਾਨਾ ਕਰੀਏ ਜਾਂ ਉਹਨੂੰ ਅਸੀਂ ਪਿੱਛੇ ਰੱਖੀਏ, ਦੋ ਨੰਬਰ 'ਤੇ ਜਾਂ ਤਿੰਨ ਨੰਬਰ 'ਤੇ ਰੱਖੀਏ। ਇਹ ਜਿਹੜਾ ਚਿੰਤਾ ਦਾ ਵਿਸ਼ਾ, ਇਹਦੇ 'ਤੇ ਸਾਨੂੰ ਅਤੇ ਮੈਨੂੰ ਖੁਦ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਸੋਚਣਾ ਪਏਗਾ।
ਕੀ ਸੋਚਣਾ ਪੈ ਸਕਦਾ ਸਰ?
ਦੇਖੋ, ਇਹਦੇ ਲਈ ਜਿਹੜੇ ਸਾਡੇ ਬੱਚੇ ਆ,
ਇਹੋ ਜਿਹੀ ਕੀ ਯਤਨ ਕਰਨੇ ਜਿਹੜੇ ਸਾਡੇ ਜਿਹੜੇ ਬਣਾਏ, ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਪ੍ਰੋਗਰਾਮ?
ਦੇਖੋ, ਇਹ ਤਾਂ ਤੁਹਾਡੇ ਪ੍ਰੋਗਰਾਮ ਦੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਇਹ ਅਪੀਲ ਕਰਾਂਗਾ, ਹਾਲਾਂਕਿ ਆ ਜਿਹੜਾ ਅਸੀਂ ਜਿਹੜਾ ਮਹੀਨਾ ਹੈਗਾ ਨਵੰਬਰ ਦਾ, ਇਹਦੇ ਵਿੱਚ ਬਕਾਇਦਾ ਤੌਰ 'ਤੇ ਭਾਸ਼ਾ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਪ੍ਰੋਗਰਾਮ ਕੀਤੇ ਜਾਂਦੇ ਨੇ। ਮੈਂ ਕਹੂੰਗਾ ਜਿੰਨੇ ਵੀ ਸਾਡੇ ਮਾਤ ਭਾਸ਼ਾ ਦੇ ਪੰਜਾਬੀ ਦੇ ਪੰਜਾਬ ਵਿੱਚ ਟੀਚਰ ਨੇ ਉਹ ਜਾਂ ਕਾਲਜਾਂ ਵਿੱਚ ਟੀਚਰ ਨੇ, ਉਹ ਸਰਕਾਰ ਦਾ ਜਿਹੜੇ ਯਤਨ ਕਰਦੀ ਕਰਦੀ ਹੈ, ਉਹ ਆਪਣੇ ਤੌਰ 'ਤੇ ਵੀ ਯਤਨ ਕਰਨ ਕਿ ਬੱਚਿਆਂ ਨੂੰ ਮਾਤ ਭਾਸ਼ਾ ਨਾਲ ਜੋੜਨ ਲਈ ਉਹਨਾਂ ਨੂੰ ਸਾਹਿਤ ਨਾਲ ਜੋੜਨ। ਦੇਖੋ, ਕਵਿਤਾ ਇੱਕ ਮਾਧਿਅਮ ਹੈ ਜਿਹੜਾ ਬੜੀ ਸੌਖਾ ਮਾਧਿਅਮ ਹੈ, ਅਤੇ ਹਰ ਜਿਹੜਾ ਭਾਸ਼ਾ ਅਧਿਆਪਕ ਹੈ, ਚਾਹੇ ਉਹ ਚਲੋ ਹਿੰਦੀ ਦਾ ਵੀ ਆ, ਚਾਹੇ ਅੰਗਰੇਜ਼ੀ ਦਾ ਵੀ ਆ, ਤਿੰਨੇ ਭਾਸ਼ਾਵਾਂ ਦੇ ਅਧਿਆਪਕ ਬੈਠ ਕੇ ਇਹ ਹਰ ਸਕੂਲ ਵਿੱਚ ਇੱਕ ਯੋਜਨਾ ਬਣਾ ਸਕਦੇ ਆ ਕਿ ਅਸੀਂ ਬੱਚਿਆਂ ਦੇ ਜਿਹੜੇ ਸਾਡੇ ਟਾਈਮ ਹੁੰਦੇ ਸੀ, ਮੈਂ ਉਹ ਗੱਲ ਤੁਹਾਨੂੰ ਕਰਾਂ ਇੱਕ ਸ਼ਨੀਚਰਵਾਰ ਵਾਲੇ ਦਿਨ ਅੱਧੀ ਛੁੱਟੀ ਤੋਂ ਬਾਅਦ ਹਰ ਸਕੂਲ ਵਿੱਚ ਇੱਕ ਕਵੀ ਦਰਬਾਰ ਲੱਗਦਾ ਸੀ।
ਜੀ, ਓਕੇ।
ਉੱਥੇ ਇੱਕ
ਕਿਹੜੇ ਸਰ, ਮਾਫੀ ਚਾਹੁੰਦਾ, ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਇਹ?
ਇਹ ਦੇਖੋ ਜੀ, ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਜਿਹੜੀ ਮੇਰੀ ਸਕੂਲੀ ਐਜੂਕੇਸ਼ਨ ਹੈ ਉਹ ਤਾਂ ਬਹੱਤਰ ਤਿਹੱਤਰ 'ਚ ਖਤਮ ਹੋ ਗਈ ਸੀ।
ਜੀ।
ਉਹਨਾਂ ਦਿਨਾਂ 'ਚ ਇਹ ਸਾਰੇ ਕਵੀ ਦਰਬਾਰ ਸਕੂਲਾਂ ਵਿੱਚ ਅੱਧੇ ਅੱਧੇ ਦਿਨ ਦੀ ਛੁੱਟੀ, ਸ਼ਨੀਚਰਵਾਰ ਨੂੰ ਅੱਧੇ ਦਿਨ ਦੀ ਛੁੱਟੀ ਤੋਂ ਬਾਅਦ ਜਿਹੜਾ ਅਗਲਾ ਇੱਕ ਪੀਰੀਅਡ ਬਕਾਇਦਾ ਤੌਰ 'ਤੇ ਕਵੀ ਦਰਬਾਰ ਜਾਂ ਕਹਾਣੀ, ਕਵੀ, ਕਵਿਤਾਵਾਂ, ਬਾਤਾਂ, ਬੁਝਾਰਤਾਂ, ਜਿਹੜਾ ਸਾਡਾ ਲੋਕ ਵਿਰਸਾ, ਉਹਦੇ ਨਾਲ ਬੱਚਿਆਂ ਨੂੰ ਜੋੜਨ ਲਈ ਉਹ ਮਾਤ ਭਾਸ਼ਾ ਨਾਲ ਜੁੜ ਜਾਂਦੇ ਸੀ ਬੱਚੇ।
ਜੀ।
ਮਾਤ ਭਾਸ਼ਾ, ਜੇ ਤੁਸੀਂ ਤੁਹਾਡੀ ਦਾਦੀ ਨਾਨੀ ਜਾਂ ਨਾਨਾ ਦਾਦਾ, ਮਾਤਾ ਜਾਂ ਪਿਤਾ ਸ਼ਾਮ ਨੂੰ ਜਿਹੜਾ ਸਾਡਾ ਤਾਂ ਗੇੜ ਹੁੰਦਾ ਸੀ, ਬੁਝਾਰਤਾਂ ਹੀ ਪੈਂਦੀਆਂ ਸੀ, ਉਹ ਸਕੂਲਾਂ 'ਚ ਬੁਝਾਰਤਾਂ ਹੀ ਪਾਈ ਜਾਂਦੀਆਂ। ਅਤੇ ਨੰਬਰ ਦੋ 'ਤੇ ਬੱਚਿਆਂ ਨੂੰ ਕਵਿਤਾ ਦੇ ਰਾਹੀਂ, ਗੀਤ ਦੇ ਰਾਹੀਂ ਇੱਥੋਂ ਨਾ ਜਿਹੜੇ ਬੱਚੇ ਹੈ ਉਹ ਇੱਕ ਕ੍ਰੀਏਟਿਵ ਤੌਰ 'ਤੇ ਬਾਹਰ ਨਿਕਲਦੇ ਆ। ਉਹ 'ਚੋਂ ਸਿੰਗਰ ਵੀ ਪੈਦਾ ਹੋ ਜਾਂਦੇ ਆ, ਲੇਖਕ ਵੀ ਪੈਦਾ ਹੋ ਜਾਂਦੇ ਆ, ਚਿੱਤਰਕਾਰ ਵੀ ਪੈਦਾ ਹੋ ਜਾਂਦੇ ਆ ਅਤੇ ਵੱਖ ਵੱਖ ਭਾਸ਼ਾਵਾਂ ਦੇ ਮਾਹਰ ਉਹਦੇ ਵਿੱਚੋਂ ਹੀ ਪੈਦਾ ਹੋ ਜਾਂਦੇ ਆ। ਅਤੇ ਇਹਦੇ ਨਾਲ ਸਾਨੂੰ ਦੁਬਾਰਾ ਜੁੜਨਾ ਪਊਗਾ। ਮੈਨੂੰ ਪਤਾ ਲੱਗਿਆ ਕਿ ਇਹ ਹੁਣ ਜਿਹੜੇ ਨਵੇਂ ਅਧਿਆਪਕ ਨੇ ਪੰਜਾਬੀ ਦੇ ਜਾਂ ਹੁਣ ਦੇ ਸਕੂਲਾਂ ਵਿੱਚ ਕੁਝ ਨਾ ਕੁਝ ਯਤਨ ਹੋ ਰਹੇ ਨੇ। ਈਵਨ ਬੱਚਿਆਂ ਦੇ ਮੈਗਜ਼ੀਨ ਵੀ ਮੈਂ ਦੇਖਿਆ ਵੀ ਜਿਹੜੇ ਸਾਡੇ ਸਰਕਾਰੀ ਸਕੂਲ ਉਹਨਾਂ 'ਚ ਨਿਕਲ ਰਿਹਾ। ਪਰੰਤੂ ਸਮੱਸਿਆ ਪਤਾ ਕਿੱਥੇ ਆ ਗਈ ਕੌਸ਼ਿਕ ਜੀ? ਕੌਸ਼ਿਕ ਜੀ, ਸਮੱਸਿਆ ਇੱਥੇ ਆ ਗਈ ਵੀ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਨੇ ਉਹ ਥੋੜ੍ਹਾ ਜਿਹਾ ਮਾਤ ਭਾਸ਼ਾ ਤੋਂ ਸਾਨੂੰ ਦੂਰ ਕਰ ਰਹੇ ਜਾਂ ਦੂਰ ਜਾ ਰਹੇ ਹਾਂ ਅਸੀਂ ਮਾਤ ਭਾਸ਼ਾ ਤੋਂ। ਉਹਨਾਂ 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 ਲਈ ਸਾਨੂੰ ਸਰਕਾਰ ਨੂੰ ਅਪੀਲ ਕਰਨੀ ਪਏਗੀ ਕਿ ਉਹ ਜ਼ਰੂਰ ਕਰਨ, ਅੰਗਰੇਜ਼ੀ ਸਿਖਾਉਣ, ਹਿੰਦੀ ਸਿਖਾਉਣ, ਭਾਸ਼ਾਵਾਂ ਸਿਖਾਉਣ ਹੋਰ ਸਾਰੀਆਂ, ਪਰੰਤੂ ਪੰਜਾਬੀ ਨੂੰ ਮੁੱਖ ਨਾ ਮੋੜਨ। ਪੰਜਾਬੀ ਹਾਂ ਹਾਂ, ਪੰਜਾਬੀ ਤੋਂ ਮੁੱਖ ਨਾ ਮੋੜਨ, ਪੰਜਾਬੀ ਨੂੰ ਬਕਾਇਦਾ ਤੌਰ 'ਤੇ ਨਾਲੋਂ ਨਾਲ ਚਲਾਉਣ।
ਗੈਰ ਰੱਖਿਆ ਜਾ ਰਿਹਾ। ਜੀ ਬਿਲਕੁਲ, ਬਹੁਤ ਵਧੀਆ ਲੱਗਿਆ ਅੱਜ ਜਿਹੜੀ ਆਪਾਂ ਗੱਲ ਕੀਤੀ ਹੈ ਪੰਜਾਬੀ ਭਾਸ਼ਾ 'ਤੇ ਕੀਤੀ ਹੈ। ਅਤੇ ਮੈਂ ਆਪ ਜੀ ਨੂੰ ਇਹ ਵੀ ਰਿਕੁਐਸਟ ਕਰੂੰਗਾ ਕਿ ਜਿਵੇਂ ਤੁਸੀਂ ਕਹਿੰਦੇ ਇੱਕ ਕਵੀ ਦਰਬਾਰ ਲੱਗਦਾ ਸੀਗਾ ਜਾਂ ਤੁਸੀਂ ਬੱਚਿਆਂ ਲਈ ਲਿਖਣ 'ਤੇ ਬਹੁਤ ਤੁਸੀਂ ਧਨੀ ਹੈਗੇ ਹੋ, ਵੀ ਮੈਂ ਚਾਹੁੰਦਾ ਵੀ ਕੁਛ ਦਰਸ਼ਕਾਂ ਨੂੰ ਤੁਸੀਂ ਕੁਛ ਆਰਟ ਆਪਣੀ ਕਲਮ ਦਾ ਲਿਖਿਆ ਹੋਇਆ ਦਰਸ਼ਕਾਂ ਦੇ ਸਾਹਮਣੇ ਕੁਛ ਨਾ ਕੁਛ ਉਹਨਾਂ ਨੂੰ ਸੁਣਾਓ।
ਹਾਂ ਕੌਸ਼ਿਕ ਜੀ, ਦੇਖੋ ਜਿਹੜੀ ਗੱਲ ਮੈਂ ਰੱਖੀ ਹੈ ਉਹ ਬਹੁਤ ਹੀ ਵਧੀਆ, ਇੱਕ ਸਾਡੇ ਜਿਹੜੇ ਮਾਨਵੀ ਕਦਰਾਂ ਕੀਮਤਾਂ ਨੇ ਬੱਚਿਆਂ ਨੂੰ ਉਹਨਾਂ ਨਾਲ ਜੋੜਨ ਲਈ ਸੀ ਕਿ ਹਰ ਸ਼ਨੀਚਰਵਾਰ ਅੱਧੇ ਤੋਂ ਬਾਅਦ ਕਵੀ ਦਰਬਾਰ ਰੱਖੇ ਜਾਂਦੇ ਸੀ। ਅਤੇ ਅੱਜ ਕੱਲ੍ਹ ਕੁਝ ਇਸ ਤੋਂ ਵੀ ਅੱਗੇ ਗੱਲ ਚਲੀ ਗਈ ਹੈ, ਭਾਵੇਂ ਅਸੀਂ ਗੱਲ ਕਰਦੇ ਸੀ, ਮੈਂ ਤਾਂ ਦੁਬਾਰੇ ਇਹ ਗੱਲ ਰੱਖ ਰਿਹਾ ਕਿ ਕੁਝ ਸਕੂਲਾਂ ਵਿੱਚ ਬੱਚਿਆਂ ਦੀਆਂ ਲਿਖਤਾਂ ਦੇ, ਕਵਿਤਾਵਾਂ ਦੇ ਜਾਂ ਛੋਟੇ ਕਹਾਣੀਆਂ ਦੇ ਮੈਗਜ਼ੀਨ ਵੀ ਛਾਪੇ ਜਾ ਰਹੇ ਨੇ, ਕਿਉਂਕਿ ਸਾਡਾ ਇਹ ਪੰਜਾਬੀ ਮਹੀਨਾ ਚੱਲ ਰਿਹਾ ਅਤੇ ਸਾਰਾ ਸਾਰਾ ਮਹੀਨਾ ਪੰਜਾਬੀ ਬਾਰੇ ਗੱਲਬਾਤ ਹੋਣੀ ਆ, ਗੋਸ਼ਟੀਆਂ ਹੋਣੀਆਂ ਨੇ, ਕਵੀ ਦਰਬਾਰ ਹੋਣੇ ਨੇ ਅਤੇ ਕਾਫੀ ਕੁਝ ਹੋਣਾ ਪੰਜਾਬੀ ਬਾਰੇ। ਅਸੀਂ ਪੰਜਾਬੀ ਬਾਰੇ ਚਰਚਾ ਜ਼ਾਹਿਰ ਕੀਤੀ ਹੈ ਅਤੇ ਮੈਂ ਤੁਹਾਡੇ ਦਰਸ਼ਕਾਂ ਨਾਲ ਇੱਕ ਮਾਂ ਬੋਲੀ ਬਾਰੇ ਜਿਹੜੀ ਇੱਕ ਕਵਿਤਾ ਸਾਂਝੀ ਕਰਨ ਦਾ ਮਨ ਬਣਾਇਆ, ਅਤੇ ਤੁਹਾਡੀ ਆਗਿਆ ਹੋਵੇਗੀ ਤਾਂ ਮੈਂ ਆਪਾਂ ਮਾਂ ਬੋਲੀ ਬਾਰੇ ਇੱਕ ਕਵਿਤਾ ਜਿਹੜੀ ਆ ਇਸ ਪ੍ਰੋਗਰਾਮ ਵਿੱਚ ਪੇਸ਼ ਕਰਦੇ ਹਾਂ ਤੇ ਮਾਂ ਬੋਲੀ ਦੀ ਕਿੰਨੀ ਮਹੱਤਵ ਆ ਤੇ ਕਿਸ ਤਰ੍ਹਾਂ ਇਹਦਾ ਇਤਿਹਾਸ ਆ, ਕਿਉਂਕਿ ਇਹਦੇ ਵਿੱਚ ਮੈਂ ਇਹਦੀ ਕਵਿਤਾ ਦਾ ਜਿਹੜਾ ਮੇਰੀ ਨਾਂ ਹੈਗਾ ਮਾਂ ਬੋਲੀ ਦੀ ਮਹਿਮਾ ਜਾਂ ਪ੍ਰਸ਼ੰਸਾ ਕਹਿ ਲਓ। ਤੇ ਸ਼ੁਰੂ ਕਰਦੇ ਹਾਂ ਜੀ। ਮਾਂ ਬੋਲੀ ਪੰਜਾਬੀ ਸਾਡੀ, ਮਾਂ ਬੋਲੀ ਪੰਜਾਬੀ ਸਾਡੀ, ਜਸ ਕਰਦੇ ਨੇ ਰਾਗੀ ਢਾਡੀ। ਮਾਂ ਬੋਲੀ ਪੰਜਾਬੀ ਸਾਡੀ, ਜਸ ਕਰਦੇ ਨੇ ਰਾਗੀ ਢਾਡੀ। ਗੁਰੂ ਸਾਹਿਬਾਨ ਨੇ ਗੱਲ ਸਮਝਾਈ, ਗੁਰੂ ਸਾਹਿਬਾਨ ਨੇ ਗੱਲ ਸਮਝਾਈ, ਲਿਪੀ ਇਸ ਦੀ ਗੁਰਮੁਖੀ ਪਾਈ। ਅਸੀਂ ਇਹਦੇ ਬਾਰੇ ਗੱਲ ਕਰ ਚੁੱਕੇ ਹਾਂ ਪਹਿਲਾਂ। ਤੇ ਬਾਬਾ ਫਰੀਦ ਦੀ ਮਿੱਠੀ ਬਾਣੀ, ਇਹਦੇ ਵਿੱਚ ਜਿਹੜੇ ਲੇਖਕ ਨੇ ਸਾਡੇ, ਜਿਵੇਂ ਪੰਜਾਬ ਦਾ ਮਿੱਠਾ ਪਾਣੀ। ਗੁਰੂ ਅੰਗਦ ਦੇਵ ਸੋਧੀ ਲਿਪੀ, ਅੱਖਰ ਕੰਨਾ ਬਿੰਦੀ ਟਿੱਪੀ। ਇਹ ਕਿਹਾ ਜੀ ਗੁਰੂ ਅਰਜਨ ਰਚਿਆ ਗੁਰੂ ਗ੍ਰੰਥ। ਸਾਡੇ ਮਹਾਨ ਜਿਹੜੇ ਸੰਪਾਦਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪਾਦਕ ਸਾਹਿਬ ਸ੍ਰੀ ਆਪਣੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਰਚਿਆ ਗੁਰੂ ਗ੍ਰੰਥ, ਸ਼ਾਮਲ ਮੱਧਕਾਲੀ ਭਗਤ ਦੇ ਸੰਤ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਅਸੀਂ ਗੱਲ ਕਰਕੇ ਹਟੇ ਹਾਂ, ਗੁਰਮੁਖੀ ਲਿਪੀ ਵਿੱਚ ਜਾਂ ਪੰਜਾਬੀ ਵਿੱਚ ਲਿਖਣ ਵਾਲੇ ਜਿਹੜੇ ਸੀ, ਇਹ ਪੂਰੇ ਭਾਰਤ ਦੇ ਮੱਧਕਾਲ ਦੇ ਛੱਤੀ ਸੰਤਾਂ ਭਗਤਾਂ ਤੇ ਛੇ ਗੁਰੂ ਸਾਹਿਬਾਨ ਦੀ ਬਾਣੀ ਆ, ਜਿਹਦੇ ਵਿੱਚ ਕਿਸੇ ਕਿਸਮ ਦਾ ਉਹ ਹਰ ਧਰਮ, ਮੈਂ ਹੋਰ ਸ਼ਬਦ ਨਹੀਂ ਵਰਤਦਾ, ਉਹਨਾਂ ਛੱਤੀ ਮਹਾਂਪੁਰਸ਼ਾਂ ਨੂੰ ਪੁਰਸ਼ਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਗ੍ਹਾ ਮਿਲੀ ਹੈ, ਜਿਹਦੇ ਜਿਨ੍ਹਾਂ ਦੀ ਬਾਣੀ ਉਹਦੇ ਵਿੱਚ ਦਰਜ ਹੈ। ਸਾਹ ਹੁਸੈਨ ਬਾਹੂ ਬੁੱਲਾ ਆਏ, ਸ਼ਾਹ ਹੁਸੈਨ ਬਾਹੂ ਬੁੱਲਾ ਆਵੇ, ਕਾਫੀਆਂ ਮਾਂ ਬੋਲੀ ਵਿੱਚ ਗਾਵੇ। ਸ਼ਾਹ ਹੁਸੈਨ ਬਾਹੂ ਬੁੱਲਾ ਆਵੇ, ਕਾਫੀਆਂ ਮਾਂ ਬੋਲੀ ਵਿੱਚ ਗਾਵੇ। ਦਮੋਦਰ ਵਾਰਸ ਲਿਖੇ ਕਿੱਸੇ, ਪੀਲੂ ਹਾਸ਼ਮ ਰਿਹਾ ਨਾ ਪਿੱਛੇ। ਦਮੋਦਰ ਵਾਰਸ ਲਿਖੇ ਕਿੱਸੇ, ਪੀਲੂ ਹਾਸ਼ਮ ਰਿਹਾ ਨਾ ਪਿੱਛੇ। ਮਿਰਜ਼ਾ ਸੱਸੀ ਸੋਹਣੀ ਹੀਰ ਤੇ ਸੀਰੀ। ਇਹ ਸਾਡੇ ਪਾਤਰ ਨੇ, ਮਿਰਜ਼ਾ ਸੱਸੀ ਸੋਹਣੀ ਹੀਰ ਤੇ ਸੀਰੀ, ਪੰਜਾਬੀਆਂ ਦੀ ਲਾਹੁਣ ਦਲਗੀਰੀ। ਇਹ ਕਿੱਸੇ ਨੇ ਜਿਹੜੇ ਸਾਡੇ ਪੰਜਾਬੀ ਸਾਹਿਤ ਦਾ ਅੰਗ ਨੇ। ਚੰਡੀ ਦੀ ਵਾਰ ਦਾ ਨਾ ਕੋਈ ਸਾਨੀ, ਚੰਡੀ ਦੀ ਵਾਰ ਦਾ ਨਾ ਕੋਈ ਸਾਨੀ, ਗੁਰੂ ਗੋਬਿੰਦ ਸਿੰਘ ਰਚੀ ਬਾਣੀ। ਅਤੇ ਸ਼ਾਹ ਮੁਹੰਮਦ ਜੰਗਨਾਮਾ ਲਿਖਿਆ, ਜਿਹੜਾ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਾਡਾ ਇੱਥੇ ਚਾਲੀ ਸਾਲ ਦਾ ਰਾਜ ਰਿਹਾ। ਤੇ ਮਹਾਰਾਜਾ ਰਣਜੀਤ ਸਿੰਘ ਬਹੁਤ ਇੱਕ ਪੂਰੇ ਸੰਸਾਰ ਵਿੱਚ ਅਜਿਹੇ ਰਾਜਨੀਤੀਵੇਤਾ ਮੰਨੇ ਜਾਂਦੇ ਨੇ ਕਿ ਜਿਨ੍ਹਾਂ ਦਾ ਰਾਜ ਸਭ ਤੋਂ ਵਧੀਆ। ਪਿੱਛੇ ਇੱਕ ਸਰਵੇ ਹੋਇਆ ਸੀ, ਉਹਦੇ ਵਿੱਚ ਪੁੱਛਿਆ ਗਿਆ ਕਿ ਸਭ ਤੋਂ ਸੰਸਾਰ ਵਿੱਚ ਸਭ ਤੋਂ ਵਧੀਆ ਰਾਜ ਕਿਹਦਾ ਰਿਹਾ, ਤਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਹੀ ਪਹਿਲੇ ਨੰਬਰ ਤੇ ਆਇਆ ਸੀ ਕਿ ਇਹ ਚਾਲੀ ਸਾਲ ਦਾ ਰਾਜ ਜਦ ਮਹਾਰਾਜਾ ਰਣਜੀਤ ਸਿੰਘ ਦਾ ਰਿਹਾ ਸਭ ਤੋਂ ਵਧੀਆ।
ਰਾਜ ਰਿਹਾ, ਜਿਹਦੇ ਵਿੱਚ ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਸੀ ਹੋਈ। ਸ਼ਾਹ ਮੁਹੰਮਦ ਜੰਗਨਾਮਾ ਲਿਖਿਆ। ਇਹ ਜੰਗਨਾਮਾ ਜਿਹੜਾ ਅੰਗਰੇਜ਼ਾਂ ਤੇ ਜਿਹੜੇ ਸਾਡੇ ਸਿੰਘ ਸੀ, ਸਿੱਖ ਸੀ, ਇਹ ਜਦੋਂ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕੀਤਾ, ਉਦੋਂ ਜਿਹੜੀਆਂ ਲੜਾਈਆਂ ਹੋਈਆਂ ਨੇ ਉਹਦੇ ਨਾਲ ਸੰਬੰਧਿਤ ਇਹ ਜੰਗਨਾਮਾ। ਸ਼ਾਹ ਮੁਹੰਮਦ ਜੰਗਨਾਮਾ ਲਿਖਿਆ ਮਹਾਰਾਜਾ ਰਣਜੀਤ ਰਾਜ ਦੀ ਵਿਥਿਆ, ਮਹਾਰਾਜਾ ਰਣਜੀਤ ਸਿੰਘ ਰਾਜ ਦੀ ਵਿਥਿਆ। ਅਜੇ ਇਹ ਮੈਂ ਇਹਦੇ ਵਿੱਚ ਇਤਿਹਾਸ ਹੀ ਪਾਇਆ ਕੌਸ਼ਿਕ ਜੀ, ਇਹ ਸਾਰੀ ਜਿਹੜੀ ਤਾਂ ਜੋ ਬੱਚਿਆਂ ਨੂੰ ਵੀ ਪਤਾ ਲੱਗ ਜੇ ਇਹ ਮਾਂ ਬੋਲੀ ਦੀ ਮਹਿਮਾ ਹੋਵੇ। ਲਾਸਟ ਬੰਦ ਹੈ ਜੀ, ਭਾਈ ਵੀਰ ਸਿੰਘ ਤੋਂ ਆਧੁਨਿਕ ਯੁੱਗ। ਸਾਡੇ ਪੰਜਾਬੀ ਦੇ ਸਭ ਤੋਂ ਜਿਹੜੇ ਵੱਡੇ ਕਵੀ ਭਾਈ ਵੀਰ ਸਿੰਘ ਹੀ ਮੰਨੇ ਜਾਂਦੇ ਨੇ, ਉਹਨਾਂ ਨੇ ਆਧੁਨਿਕਤਾ ਅਪਣਾ ਕੇ ਅੱਗੇ ਫਿਰ ਜਿਹੜੀ ਪੰਜਾਬੀ ਭਾਸ਼ਾ ਦੀ ਸੇਵਾ ਕੀਤੀ ਹੈ। ਭਾਈ ਵੀਰ ਸਿੰਘ ਤੋਂ ਆਧੁਨਿਕ ਯੁੱਗ, ਮਾਂ ਬੋਲੀ ਜੀਵੇ ਵਧੇ ਫੁੱਲੇ ਜੁਗੋ ਜੁਗ, ਮਾਂ ਬੋਲੀ ਜੀਵੇ ਵਧੇ ਫੁੱਲੇ ਜੁਗ ਜੁਗ। ਇਹ ਸੀ ਇੱਕ ਛੋਟੀ ਜਿਹੀ ਕਵਿਤਾ ਜੀ ਜਿਹੜੀ ਸਾਡੀ ਮਾਂ ਬੋਲੀ ਨਾਲ ਸੰਬੰਧਿਤ ਹੈ, ਕਿਉਂਕਿ ਪੰਜਾਬੀ ਮਾਂ ਮਹੀਨਾ ਮਨਾਇਆ ਜਾ ਰਿਹਾ ਤੇ ਇਸ ਲਈ ਮੰਨ ਲਓ ਕਿ ਅਸੀਂ Kaushik Ki Koshish ਜਿਹੜਾ ਚੈਨਲ ਅੱਜ ਅਸੀਂ ਪੰਜਾਬੀ ਭਾਸ਼ਾ ਬਾਰੇ ਗੱਲਾਂ ਕੀਤੀਆਂ ਨੇ, ਚਿੰਤਾ ਜ਼ਾਹਰ ਕੀਤੀ ਹੈ ਜਾਂ ਕੋਈ ਸਮਾਧਾਨ ਵੀ ਅਸੀਂ ਲੈ ਕੇ ਆਏ ਹਾਂ, ਤੇ ਉਹਦੇ ਵਿੱਚ ਇਹ ਇੱਕ ਕਵਿਤਾ ਮੈਂ ਮਾਂ ਬੋਲੀ ਪੰਜਾਬੀ ਦੀ ਮਹਿਮਾ ਬਾਰੇ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਅਸੀਂ ਜੇ ਚਾਹੁੰਦੇ ਹਾਂ, ਸਾਡੇ ਦਰਸ਼ਕਾਂ ਵੱਲੋਂ ਵੀ ਇਹ ਵਿਸ਼ੇਸ਼ ਹੈ ਕਿ ਤੁਹਾਡੇ ਲਈ ਵੀ ਤੁਸੀਂ ਲਗਾਤਾਰ ਪੰਜਾਬੀ ਦੀ ਸੇਵਾ ਇੱਦਾਂ ਹੀ ਕਰਦੇ ਰਹੋ ਤੇ ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ ਕਿਸੇ ਖਾਸ ਸ਼ਖਸੀਅਤ ਦੇ ਲਈ। Kaushik Ki Koshish ਜਾਰੀ ਰਹੇਗੀ ਕਿਸੇ ਹੋਰ ਸਬਜੈਕਟ 'ਤੇ ਗੱਲ ਕਰਨ ਦੇ ਲਈ, ਤਾਂ ਕਿ ਉਸ ਵਿਸ਼ੇ ਦੇ ਤੁਹਾਨੂੰ ਨਾਲ ਤੁਹਾਨੂੰ ਜਾਣੂ ਕਰਵਾਇਆ ਜਾ ਸਕੇ। ਉਦੋਂ ਤੱਕ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।